ਜੇ ਇਨਸਾਨੀਅਤ ਜਿੰਦੀ ਹੈ ਤਾਂ ਇਹ ਜਿਹੜਾ ਤੁਸੀਂ ਇਹ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖੇ ਨੇ, ਇੰਝ ਲੱਗਦਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਨਾਸ਼ਕਾਰੀ ਰੂਪ ਜਿਹੜਾ ਵਾ ਸੰਸਾਰ ਦਾ ਬਣਨ ਵਾਲਾ ਹੈ। ਪਰ ਪਰਮਾਤਮਾ ਨੇ ਆਪਣੀ ਵਿਧੀ ਬਣਾਈ ਹੋਈ ਹੈ। ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਅਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ, ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਅਤੇ ਇਸੇ ਕਰਕੇ ਜਿਹੜੀ ਦੁਨੀਆ ਅਟੱਲ ਕਾਇਮ ਆ। ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਅਤੇ ਇਹਨਾਂ ਦਾ ਹਿਰਦੇ ਪਰਿਵਰਤਨ ਹੋਇਆ। ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ। ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ 'ਤੇ ਪਰਿਵਾਰਕ ਸੰਬੰਧ ਨੇ, ਇਹਨਾਂ ਨਾਲ ਜਾਣਦਾ ਵਾਂ, ਗੁਰੂ ਘਰ ਦੀ ਸੇਵਾ ਕਰਦੇ ਨੇ। ਵੇਖੋ, ਗੁਰੂ ਰਾਮਦਾਸ ਜੀ ਨੇ ਐਸੀ ਵਿੱਧ ਬਣਾਈ ਵੀ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ, ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈ ਹੈ, ਮੇਰੇ ਕੋਲ ਆਏ ਨੇ। ਮੈਂ ਇਹਨਾਂ ਨੂੰ ਆਖਿਆ ਵੀ ਫੌਜੀ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਈਏ ਨਹੀਂ ਮੋੜਦਾ, ਇੱਥੋਂ ਤੱਕ ਕਿ ਲੋਕ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ, ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤੁਸੀਂ ਮਿਸਾਲ ਕਾਇਮ ਕੀਤੀ ਹੈ, ਇਹਦੀ ਉਦਾਹਰਨ ਕਿਧਰੇ ਨਹੀਂ ਮਿਲਦੀ। ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਅਤੇ ਖਾਸ ਕਰਕੇ ਮੇਰੀ ਭੈਣ, ਜਿਹਨੂੰ ਕਿਸੇ ਸਾਡਾ ਇੱਕ ਮੁਖਤਾਰ ਸਿੰਘ ਆ ਰੇਲਵੇ ਸਟੇਸ਼ਨ ਤੋਂ, ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ, ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ, ਗਲੀ ਹੋਈ ਹੈ, ਸੁੰਡੀਆਂ ਪਈਆਂ ਹੋਈਆਂ ਨੇ, ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ। ਵੇਖੋ, ਪਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ, ਜਿਸ ਬੰਦੇ ਨੇ ਅਮਾਨਤ ਮਿਲੀ ਉਹਦੀ ਵੀ ਲਗਨ ਸੀ, ਅਤੇ ਤੀਸਰਾ ਸਾਡੇ ਮਨ ਦੇ ਵਿੱਚ ਵੀ ਪਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ। ਅਸੀਂ ਬਿਨਾਂ ਸਮਾਂ ਵਿਅਰਥ ਕੀਤਿਆਂ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ। ਤੁਹਾਡੇ ਨਾਲ ਵੀ ਮੈਂ ਫੋਨ 'ਤੇ ਗੱਲ ਕੀਤੀ ਆ, ਬੰਟੂ ਵੀਰ ਵੀ ਆਇਆ, ਇਹਨਾਂ ਨਾਲ ਵੀ ਗੱਲ ਕੀਤੀ ਵੀ ਹੋ ਸਕਦਾ ਜਿੰਨੀ ਮੇਰੇ ਸਾਥੀਆਂ ਨੇ ਵੀਡੀਓ ਮਿੰਟਾਂ ਸਕਿੰਟਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੀ, ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਅਮਾਨਤ ਸੀ ਉਹਦੇ ਤੱਕ ਪਹੁੰਚ ਗਈ ਹੈ। ਸੋਸ਼ਲ ਮੀਡੀਆ ਅਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ, ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ, ਨਾ ਕਿ ਨੈਗੇਟਿਵ ਸੋਚ ਨੂੰ ਰੱਖ ਕੇ। ਇਸ ਕਰਕੇ ਮੈਂ ਫੌਜੀ ਸਾਹਿਬ ਦਾ, ਖਾਸ ਤੌਰ 'ਤੇ ਤੁਹਾਡਾ, ਮੀਡੀਆ ਵਾਲਿਆਂ ਦਾ ਅਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ 'ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਅਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਹੇ ਪ੍ਰਮਾਤਮਾ, ਸਾਨੂੰ ਸਮੱਤ ਬਖਸ਼ਿਓ, ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈਂਦੇ ਰਹੋ, ਸਾਰੇ ਸੰਸਾਰ ਦੇ ਵਿੱਚ ਸੁੱਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ ਉਹਦਾ ਇਲਾਜ ਵੀ ਸਫਲਤਾਪੂਰਵਕ ਹੋਵੇ ਅਤੇ ਉਹ ਬੱਚਾ ਆਪਣੇ ਘਰ ਤੰਦਰੁਸਤ ਹੋ ਕੇ ਆਵੇ।
ਮੇਰਾ ਨਾਮ ਪਰਮਜੀਤ ਸਿੰਘ, ਸਾਬਕਾ ਫੌਜੀ, ਫਤਿਹਗੜ੍ਹ ਚੂੜੀਆਂ, ਵਾਰਡ ਨੰਬਰ 1 ਹਵੇਲੀਆਂ। ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਡੀਲਰ ਦਾ। ਅਤੇ ਮੈਂ ਕਿਸੇ ਨੂੰ ਮਕਾਨ ਵਿਖਾਉਣ ਦੇ ਬਹਾਨੇ ਵੈਸੇ ਬੱਸ ਸਟੈਂਡ ਚੱਕਰ 'ਤੇ ਆਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ। ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰੁਮਾਲ ਪੁੱਠਾ ਪਿਆ ਅਤੇ ਮੈਂ ਚੁੱਕ ਕੇ ਅਤੇ ਥੋੜ੍ਹਾ ਖੋਲ੍ਹ ਕੇ, ਇਹ ਭੀਮ ਜੂਸ ਬਾਰਾ ਅਤੇ ਆਪਣਾ ਲਵਲੀ ਸਵੀਟ ਸ਼ੌਪ ਜਿਹੜਾ, ਉਹਦੇ ਵਿੱਚ ਘਰ ਅੰਦਰ ਬਾਹਰ ਪਏ ਸੀ, ਦੁਕਾਨ ਦੇ ਅੰਦਰ।
ਇਹ ਕਿਹੜੀ ਜਗ੍ਹਾ, ਕਿੱਥੇ ਪਿਆ ਸੀ?
ਮੈਂ ਬੈਠਾ, ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੈੱਕ ਆ ਜਾਂ ਹੋਰ ਸਮਾਨ ਵੀ ਵਿੱਚ। ਉਹ ਫਿਰ ਮੈਂ ਲਾਗੇ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇੱਥੋਂ ਮਾਤਾ ਹੁਣੇ ਜੂਸ ਪੀ ਗਈ ਇੱਕ। ਤੋਂ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ, ਫਿਰ ਮੈਂ ਵੀ ਇਹਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰੰਤੂ ਬਗੈਰ। ਤੋਂ ਫਿਰ ਮੈਂ ਆਪਣੇ ਮਨ ਦੇ ਨਾਲ ਸੇਧ ਲੈ ਕੇ ਤੇ ਮੈਂ ਵੀ ਇਮਾਨ ਦਿੱਤਾ ਪੈਸਾ ਕਿਸੇ ਦਾ। ਫਿਰ ਸੋਨੀ ਸਾਹਿਬ ਘੁਮਾਇਆ ਵੀ ਇੱਦਾਂ ਮੈਨੂੰ ਪੈਸੇ ਅਮਾਉਂਟ ਮਿਲੀ ਆ ਤੇ ਇਹਦਾ ਆਪਣਾ। ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਣਾ ਨੇ ਵੀਡੀਓ ਤੇ ਚੜ੍ਹ ਕੇ ਤੁਹਾਨੂੰ ਜਿਹਨਾਂ ਦੇ ਪੈਸੇ ਸੀ ਉਹਨਾਂ ਕੋਲ ਪਹੁੰਚਾਉਣਾ ਕੀਤਾ ਆਪਾਂ।
ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ, ਕਿਉਂਕਿ ਅਜਿਹੀ ਇਮਾਨਦਾਰੀ ਘੱਟ ਹੀ ਅੱਜ ਕੱਲ੍ਹ ਦੇ ਯੁੱਗ ਵਿੱਚ ਦੇਖੀ। ਅਤੇ ਇਹ ਆਮ ਜਿਹੜੇ ਅਸੀਂ ਪਬਲਿਕ ਆ, ਲੋਕ ਨੇ, ਸਮਾਜ ਆ, ਉਹਨਾਂ ਲਈ ਇੱਕ ਬੜੀ ਵੱਡੀ ਉਦਾਹਰਨ ਹੈ ਅਤੇ ਇੱਕ ਤੁਸੀਂ ਮਿਸਾਲ ਪੈਦਾ ਕੀਤੀ ਹੈ, ਕਿਉਂਕਿ ਲੋਕ ਤੇ 10 ਰੁਪਏ ਨਹੀਂ ਦਿੰਦੇ। ਅਤੇ ਇਹ ਫਿਰ ਤੁਹਾਡੇ ਉਸੇ ਵੇਲੇ ਮਨ 'ਚ ਭਾਵਨਾ ਕਿ ਮੈਂ ਕਿਸੇ ਤਰ੍ਹਾਂ ਵਾਪਸ ਕਰਨੇ ਆ?
ਇਹ ਗੁਰੂ ਰਾਮਦਾਸ ਦੀ ਬੜੀ ਕਿਰਪਾ ਜੇ, ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ, ਮੇਰੀ ਆਸ ਹੋਣੀ ਜਿੱਥੇ ਤੱਕ ਮੈਨੂੰ ਮਾਲਕ ਨੇ ਬਿਠਾਇਆ, ਚਾਹੇ ਮੇਰਾ ਪਹਿਰਾਵਾ ਸਤਿਗੁਰ ਦੀ ਕਿਰਪਾ ਨਾਲ ਸਾਦਾ। ਬੜੀ ਕਿਰਪਾ ਗੁਰੂ ਰਾਮਦਾਸ ਦੀ। ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੇ ਈਸ਼ਟ ਕੋ ਮੰਗੋ, ਜਿਹਨੂੰ ਵੀ ਮੰਗੋ ਦਿਲੋਂ ਮੰਗੋ, ਈਸ਼ਟ ਕੋ ਮੰਗੋ, ਜਿਹਨੂੰ ਮੰਨਦੇ ਤਹਿ ਦਿਲੋਂ ਮੰਨੋ ਤੇ ਉਸ ਨੂੰ ਕੋ ਮੰਗੋ, ਤੁਹਾਨੂੰ ਮਿਲੇਗਾ, 100% ਮਿਲੇਗਾ। ਪਰ ਕਿਸੇ ਦਾ ਕੁਛ ਵੀ ਆ, ਗੱਡੀ ਆ, ਸਾਧਨ ਆ, ਪੈਸਾ ਵਾ, ਘੜੀ ਆ, ਮੋਬਾਇਲ ਆ, ਉਸ ਨੂੰ ਪਹੁੰਚਾਉਣਾ ਕਰੋ, ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ਼ਤਾਂ ਤੇ ਮਿਹਨਤ ਤੇ ਕਿੱਦਾਂ ਲਏ ਆ। ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਵੀ ਇਹਨਾਂ ਦੇ ਬੱਚੇ ਦੀ ਜਿਹੜੀ ਕ੍ਰਿਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ, ਵੀ ਕੀੜੇ ਤੱਕ ਪਏ ਬੱਚਿਆਂ ਦੇ, ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸੇ ਨੇ ਕੀਤੇ ਆ ਵੀ ਉਹਦੇ ਇਲਾਜ ਕਰਾਉਣ ਵਾਸਤੇ। ਤੋਂ ਉਹਨਾਂ ਨੇ ਕਿਹੜੀ ਰੂਹ ਨੇ ਕਿਸ ਦਿਲੋਂ ਵੀ ਦਾਨ ਕੀਤਾ ਹੈਗਾ ਵੀ ਇਹਨਾਂ ਨੂੰ ਬਿਰਤ ਬਣਾਈ। ਤੇ ਫਿਰ ਮੈਂ
ਉਹਦੇ ਵੀ ਸੱਚੇ ਦਿਲੋਂ ਦਿੱਤੇ ਆ ਤੇ ਉਹ ਵੀ ਉਹਦੀ ਦਰਗਾਹ 'ਚ ਲੱਗਣੇ ਸੀਗੇ।
ਬਿਲਕੁਲ ਬਿਲਕੁਲ, ਕਿ ਸੱਚੇ ਦਿਲੋਂ ਕੀਤੇ ਤੇ ਦਰਗਾਹ ਦੇ ਮਾਲ ਪ੍ਰਵਾਨ ਹੋਏ ਆ ਜੀ।
ਹਾਂ।
ਤੋਂ ਫਿਰ ਮੈਂ ਸੋਨੀ ਸਾਹਿਬ ਕੋ ਆਇਆ ਵੀ ਇੱਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਕਰੋ। ਫਿਰ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਅੱਗੋਂ contact ਹੋਇਆ ਤੇ ਜਿਹੜੇ।